ਅੰਮ੍ਰਿਤਸਰ ਹੋ ਗਿਆ, ਮੋਗਾ, ਮਾਨਸਾ, ਇੱਧਰ ਲੁਧਿਆਣਾ, ਚਾਰ ਪੰਜ ਜ਼ਿਲ੍ਹਿਆਂ ਦੇ ਵਿੱਚ ਯਾਨੀ ਕਿ ਕਾਫੀ ਬਰਸਾਤ ਹੋ ਚੁੱਕੀ ਹੈ ਸਵੇਰੇ।
ਬਿਲਕੁਲ ਬਿਲਕੁਲ ਸੋਢੀ ਸਾਹਿਬ, ਦੇਖੋ ਜਿਹੜਾ ਮੌਸਮ ਹੈ ਕਿਤੇ ਨਾ ਕਿਤੇ ਆਪਣੇ ਹਿਸਾਬ ਦੇ ਨਾਲ ਚੱਲਦਾ ਹੈ। ਜਿਵੇਂ ਜਨਵਰੀ ਤੋਂ ਲੈ ਕੇ ਦਸੰਬਰ ਮਹੀਨੇ ਤੱਕ ਜਿਹੜਾ ਵੀ ਮੌਸਮ ਆਉਣਾ ਹੁੰਦਾ, ਗਰਮੀ ਵਾਲਾ, ਬਰਸਾਤਾਂ ਵਾਲਾ, ਹਨੇਰੀਆਂ ਵਾਲਾ, ਇਹ ਹਰੇਕ ਮੌਸਮ ਹੈ ਜਿਹੜਾ ਆਪਣੇ ਟਾਈਮ ਤੇ ਆਉਂਦਾ ਹੀ ਆਉਂਦਾ ਉਹ ਹੁਣ ਠੰਡ ਜਿਹੜੀ ਸ਼ੁਰੂ ਹੋਈ ਨੂੰ ਤਾਂ ਬਹੁਤ ਦਿਨ ਹੋ ਗਏ, ਕਈ ਮਤਲਬ ਕਾਫੀ ਟਾਈਮ ਹੋ ਗਿਆ, ਲੇਕਿਨ ਜਿਹੜੀ ਠੰਡ ਦੇ ਵਿੱਚ ਬਰਸਾਤ ਹੁੰਦੀ ਆ, ਬਾਰਿਸ਼ ਹੁੰਦੀ ਆ, ਜਿਹੜਾ ਉਸ ਚੀਜ਼ ਨੇ ਬਦਲਾਅ ਕਰਨਾ ਹੁੰਦਾ ਹੈ, ਉਹ ਕਿਤੇ ਨਾ ਕਿਤੇ ਜਿਹੜਾ ਹੁਣ ਆ ਕੇ ਜਿਹਨੂੰ ਕਹਿ ਦਿੰਦੇ ਆ ਦਸੰਬਰ ਦੇ ਲਾਸਟ ਦਿਨਾਂ ਦੇ ਵਿੱਚ ਉਹੀ ਬਾਈ ਤੇਈ ਤਰੀਕ ਦੇ ਨੇੜੇ ਤੇੜੇ ਆ ਕੇ ਜਿਹੜਾ ਬਾਰਿਸ਼ ਦੀ ਸੰਭਾਵਨਾ ਬਣੀ ਹੈ।
ਜੀ।
ਔਰ ਹਿੰਦੁਸਤਾਨ ਦੇ ਕਈ ਹਿੱਸਿਆਂ ਦੇ ਵਿੱਚ ਜਿਹੜੀ ਬਾਰਿਸ਼ ਆ ਉਹ ਪੈ ਵੀ ਰਹੀ ਹੈ, ਬਹੁਤ ਭਾਰੀ ਪੈ ਵੀ ਰਹੀ, ਪੈਣੀ ਵੀ ਆ ਤੇ ਚੱਲ ਵੀ ਰਹੀ ਹੈ ਜੀ।
ਜੀ।
ਤੇ ਦੂਜੀ ਗੱਲ ਦੇਖੋ ਸੋਢੀ ਸਾਹਿਬ, ਅਸੀਂ ਤਾਂ ਹਮੇਸ਼ਾ ਹੀ ਕਹਿੰਦੇ ਹੁੰਦੇ ਆ ਵੀ ਜਦੋਂ ਵੀ ਕੋਈ ਮੌਸਮ ਦੇ ਨਾਲ ਸਰਕਾਰਾਂ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਹੁੰਦੀਆਂ ਜਾਂ ਸਰਕਾਰਾਂ ਦੀਆਂ ਜਿਹੜੀਆਂ ਡਿਊਟੀਆਂ ਹੁੰਦੀਆਂ, ਮੌਸਮ ਦੇ ਦੌਰਾਨ ਜਿਹੜੀ ਵੀ ਮੌਸਮ ਦੇ ਕਰਕੇ ਲੋਕਾਂ ਨੂੰ ਤਕਲੀਫ ਆਉਂਦੀ ਹੈ ਜਾਂ ਆਉਣੀ ਆ, ਉਹਦਾ ਜਿਹੜਾ ਕਿਤੇ ਨਾ ਕਿਤੇ ਆ ਪਹਿਲ ਦੇ ਤੌਰ ਤੇ ਹੀ ਪਹਿਲਾਂ ਹੀ ਉਸ ਚੀਜ਼ ਨੂੰ ਕਿਤੇ ਨਾ ਕਿਤੇ ਨੇਪਰੇ ਚਾੜ੍ਹਨਾ ਚਾਹੀਦਾ, ਨਾ ਕਿ ਬਾਅਦ ਦੇ ਵਿੱਚ ਪਾਣੀ ਆ ਜਾਵੇ, ਪਾਣੀ ਲੋਕਾਂ ਦੇ ਘਰਾਂ 'ਚ ਘੁੰਮ ਜਾਵੇ ਜਾਂ ਲੋਕਾਂ ਦੇ ਆਉਣ ਜਾਣ ਦਾ ਕਿਤੇ ਨਾ ਕਿਤੇ ਵਿਘਨ ਪਾਵੇ ਜਾਂ ਕਿਤੇ ਨਾ ਕਿਤੇ ਜਿਹਨੂੰ ਕਹਿੰਦਾ ਨਾ ਵੀ ਇੱਕ ਹੜ੍ਹ ਵਾਲੀ ਜਿਹੜੀ ਸਥਿਤੀ ਬਣ ਜਾਂਦੀ ਹੈ, ਉਹ ਮੌਕੇ ਤੇ ਆ ਕੇ ਕੰਮ ਕਰਨਾ ਜਿਹੜਾ ਸਰਕਾਰਾਂ ਨੇ ਕਿਤੇ ਨਾ ਕਿਤੇ ਹਮੇਸ਼ਾ ਉਸ ਚੀਜ਼ 'ਚ ਪਹਿਲ ਕਰੀ ਆ। ਹਾਲਾਂਕਿ ਇਸ ਚੀਜ਼ ਦੀ ਪਹਿਲਾਂ ਕਿਤੇ ਨਾ ਕਿਤੇ ਤਿਆਰੀ ਹੋਣੀ ਚਾਹੀਦੀ ਹੈ। ਚਲੋ ਠੀਕ ਹੈ, ਬਰਸਾਤੀ ਬਾਰਿਸ਼ ਨਹੀਂ ਹੈਗੀ, ਹੋ ਸਕਦਾ ਥੋੜ੍ਹੀ ਬਹੁਤ ਬਾਰਿਸ਼ ਪੈ ਕੇ ਮੌਸਮ ਖੁੱਲ੍ਹ ਜਾਵੇ, ਲੇਕਿਨ ਖੁਦਾ ਨਾ ਖਾਸਤਾ ਬਰਸਾਤ ਲੰਬੀ ਪੈ ਜਾਵੇ ਜਾਂ ਭਾਰੀ ਬਾਰਿਸ਼ ਪੈ ਜਾਵੇ, ਫੇਰ ਲੋਕ ਤਾਂ ਇੱਕ ਅਚਨਚੇਤ ਬੈਠੇ ਆ ਵੀ ਕਿਹੜੀ ਇਹ ਜਿਹੜੀ ਬਾਰਿਸ਼ ਹੈ ਇਹ ਬਰਸਾਤਾਂ ਵਾਲੀ ਹੈ ਨਹੀਂ, ਥੋੜ੍ਹੀ ਬਹੁਤੀ ਹੈ ਚੱਲ ਆ ਕੇ ਚਲੇ ਜੂਗੀ।
ਜੀ।
ਅਗਰ ਉਸ ਪ੍ਰਸਥਿਤੀ ਬਣਦੀ ਆ, ਬਰਸਾਤਾਂ ਦੀ ਪ੍ਰਸਥਿਤੀ ਬਣਦੀ ਹੈ, ਤਾਂ ਪ੍ਰਸ਼ਾਸਨ ਦੇ ਸ਼ਹਿਰਾਂ ਦੇ ਵਿੱਚ ਕਿਆ ਕਿਆ ਇੰਤਜ਼ਾਮ ਹੈ, ਉਹ ਬਾਰਿਸ਼ ਦੇ ਦਸ ਪੰਦਰਾਂ ਮਿੰਟ ਪੈਣ ਤੋਂ ਬਾਅਦ ਜਿਹੜੀ ਪੋਲ ਆ ਕਿਤੇ ਨਾ ਕਿਤੇ ਸਾਹਮਣੇ ਬਾਹਰ ਆ ਜਾਂਦੀ ਹੈ। ਦੂਜੀ ਜਿਹੜੀ ਮੇਨ ਗੱਲ ਹੈ, ਦੇਖੋ ਬਾਰਿਸ਼ ਦਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਸੁੱਕੀ ਠੰਡ ਹੈ ਜਿਹੜੀ ਸੋਢੀ ਸਾਹਿਬ ਹਮੇਸ਼ਾ ਹੀ ਕਿਤੇ ਨਾ ਕਿਤੇ ਸਾਨੂੰ ਖਰਾਬ ਕਰਦੀ ਹੈ। ਜਦੋਂ ਕਿਤੇ ਨਾ ਕਿਤੇ ਬਾਰਿਸ਼ ਹੋ ਜਾਂਦੀ ਹੈ, ਫਿਰ ਜਿਹੜੀ ਉਹ ਠੰਡ ਪੈਂਦੀ ਹੈ ਕਿਤੇ ਨਾ ਕਿਤੇ ਨਾ, ਫਿਰ ਸੁੱਕੀ ਠੰਡ ਨਹੀਂ ਕਿਹਾ ਜਾਂਦਾ, ਫਿਰ ਇਹੋ ਜਿਹੀ ਠੰਡ ਪੈਂਦੀ ਹੈ ਉਹਦੇ ਵਿੱਚ ਬੰਦਾ ਬਿਮਾਰ ਘੱਟ ਹੁੰਦਾ। ਇਹ ਠੰਡ ਦੇ ਵਿੱਚ ਬੰਦਾ ਬਿਮਾਰ ਹੋਣ ਦੇ ਚਾਂਸ ਜਿਹੜੇ ਕਿਤੇ ਨਾ ਕਿਤੇ ਜ਼ਿਆਦਾ ਹੁੰਦੇ ਆ।
ਕਿਉਂਕਿ ਸ਼ਰਮਾ ਜੀ ਦੇਖੋ, ਜਿਵੇਂ ਕਿ ਪਿਛਲੇ ਕਈ ਦਿਨਾਂ ਤੋਂ ਅਸੀਂ ਦੇਖ ਵੀ ਰਹੇ ਤੇ ਸੁਣਨ 'ਚ ਵੀ ਆ ਰਿਹਾ ਸੀ ਕਿ ਜਿਹੜੀ ਪਹਾੜਾਂ ਦੇ ਵਿੱਚ ਕਾਫੀ ਬਰਫ਼ਬਾਰੀ ਹੋ ਰਹੀ ਹੈ, ਜਿਹਦੇ ਕਰਕੇ ਨਾ ਆਪਣੇ ਇੱਥੇ ਥੱਲੇ ਮੈਦਾਨੀ ਇਲਾਕੇ ਵਿੱਚ ਕਾਫੀ ਯਾਨੀ ਕਿ ਜਿਹੜੀ ਠੰਡ ਵੱਧ ਰਹੀ ਹੈ, ਉਹਦੇ ਕਰਕੇ ਜਿਹੜੀ ਹੈ ਕਿ ਜਿਵੇਂ ਤੁਸੀਂ ਬਿਮਾਰੀ ਗੱਲ ਕੀਤੀ ਹੈ ਨਾ, ਖਾਸ ਕਰ ਖਾਂਸੀ, ਜ਼ੁਕਾਮ, ਇਹ ਬਿਮਾਰੀਆਂ ਬਹੁਤ ਜ਼ਿਆਦਾ ਵੱਧ ਰਹੀਆਂ ਨੇ ਤੇ ਲੋਕ ਕਿਤੇ ਨਾ ਕਿਤੇ ਹੈ ਨਾ ਸੋਚ ਰਹੇ ਸੀ ਕਿ ਬਰਸਾਤ ਪਵੇ ਤਾਂ ਜੋ ਇਹ ਸੁੱਕੀ ਠੰਡ ਘਟ ਸਕੇ, ਕਿਉਂਕਿ ਦੇਖੋ ਰੋਜ਼ਾਨਾ ਹੀ ਬੱਚਿਆਂ ਲਈ ਦਵਾਈਆਂ ਲੈ ਕੇ ਜਾਣਾ ਪੈਂਦਾ ਹੈ, ਕੋਈ ਖਾਂਸੀ ਹੋ ਗਈ, ਕੋਈ ਬੁਖਾਰ ਹੋ ਗਿਆ, ਜ਼ੁਕਾਮ ਹੋ ਗਿਆ, ਇਹ ਦਿਨਾਂ ਵੀ ਜ਼ਿਆਦਾ ਹੈ। ਤੁਹਾਨੂੰ ਲੱਗਦਾ ਵੀ ਹੁਣ ਇਹ ਜਿਹੜੀ ਬਰਸਾਤ ਪਈ ਹੈ ਇਹਦੇ ਨਾਲ ਇਹ ਕੁਝ ਘਟੇਗਾ?
ਹਾਂ, ਦੇਖੋ, ਜਿਹੜੀ ਸੁੱਕੀ ਠੰਡ ਦੀ ਆਪਾਂ ਗੱਲ ਕਰ ਰਹੇ ਹਾਂ, ਜੇ ਮੈਂ ਪਹਿਲਾਂ ਸ਼ੁਰੂ ਦੇ ਵਿੱਚ ਕਿਹਾ ਵੀ ਸੁੱਕੀ ਠੰਡ ਜਿਹੜੀ ਕਿਤੇ ਨਾ ਕਿਤੇ ਖਰਾਬ ਕਰਦੀ ਹੈ, ਉਹਦਾ ਕਿਤੇ ਨਾ ਕਿਤੇ ਸਾਡਾ ਜਿਹੜਾ ਅਸਰ ਪੈਂਦਾ, ਕਿਤੇ ਨਾ ਕਿਤੇ ਸਾਡਾ ਨਜ਼ਲਾ, ਜ਼ੁਕਾਮ, ਸਿਰ ਦਰਦ ਕਰਨਾ ਜਾਂ ਬੁਖਾਰ ਹੋ ਜਾਣਾ ਜਾਂ ਕਿਤੇ ਨਾ ਕਿਤੇ ਸਰੀਰ ਟੁੱਟਿਆ ਰਹਿਣਾ ਜਾਂ ਜਿਹਨੂੰ ਇੱਕ ਥਕਾਨ ਜੀ ਹਰ ਟਾਈਮ ਸਰੀਰ ਨੂੰ ਰਹਿੰਦਾ ਵੀ ਥਕਾਨ ਹੋਈ ਵੀ ਏਦਾਂ ਮਹਿਸੂਸ ਕਰਨਾ, ਉਹ ਕਿਤੇ ਨਾ ਕਿਤੇ ਸੁੱਕੀ ਠੰਡ ਦੇ ਦੌਰਾਨ ਹੁੰਦਾ। ਜਦੋਂ ਕਿਤੇ ਨਾ ਕਿਤੇ ਬਾਰਿਸ਼ ਹੋ ਜਾਂਦੀ ਹੈ, ਫਿਰ ਜਿਹੜੀ ਉਹ ਸਾਡੀ ਥਕਾਨ ਆ ਜਾਂ ਉਹ ਸਾਡੀ ਬਿਮਾਰੀ ਹੈ, ਜਿਵੇਂ ਨਜ਼ਲਾ, ਜ਼ੁਕਾਮ, ਸਿਰ ਦਰਦ, ਬੁਖਾਰ, ਕਿਤੇ ਨਾ ਕਿਤੇ ਫਿਰ ਹੁੰਦੇ ਹੀ ਨਹੀਂ ਹੈ। ਆਹ ਹੁੰਦੇ ਆ, ਫਿਰ ਉਹ ਕਿਤੇ ਨਾ ਕਿਤੇ ਸਿਸਟਮ 'ਚ ਹੁੰਦੇ ਆ। ਹੁਣ ਜਿਹੜੀ ਆਹ ਕਿਤੇ ਨਾ ਕਿਤੇ ਜਿਹੜੀ ਬਿਮਾਰੀ ਹੋ ਜਾਂਦੀ ਹੈ, ਬੰਦਾ ਬਿਮਾਰ ਹੋ ਜਾਂਦਾ, ਬੁਖਾਰ ਹੋ ਜਾਂਦਾ, ਫਿਰ ਇੱਕ ਸਿਸਟਮ ਤੋਂ ਬਾਹਰ ਹੋ ਜਾਂਦਾ, ਕਿਤੇ ਨਾ ਕਿਤੇ ਉਹ ਲੰਬਾ ਵੀ ਚਲੇ ਜਾਂਦਾ ਜਾਂ ਬੰਦੇ ਨੂੰ ਜ਼ਿਆਦਾ ਨੁਕਸਾਨ ਵੀ ਕਰਦਾ ਹੈ ਜੀ।
ਕਿਉਂਕਿ ਦੇਖੋ, ਮੇਰੇ ਨਾਲ ਗੱਲਬਾਤ ਹੋ ਰਹੀ ਸੀ ਸੰਗਰੂਰ ਸਾਈਡ ਦੇ, ਇੱਕ ਮੈਂ ਗੱਲਬਾਤ ਕਰ ਰਿਹਾ ਸੀ, ਕਿਸਾਨ ਭਰਾ ਨੇ ਆਪਣੇ, ਉਹ ਦਰਸ਼ਕ ਵੀ ਨੇ, ਤੇ ਉਹਨਾਂ ਨਾਲ ਗੱਲਬਾਤ ਕਰ ਰਿਹਾ ਸੀ। ਉਹ ਕਹਿੰਦੇ ਵੀ ਜਿਹੜੀ ਆ ਬਰਸਾਤ ਪੈ ਰਹੀ ਹੈ, ਕਹਿੰਦੇ ਇਹਦਾ ਫਾਇਦਾ ਸਾਨੂੰ ਆਉਣ ਵਾਲੇ ਅਗਲੇ ਦੋ ਤਿੰਨ ਮਹੀਨਿਆਂ ਬਾਅਦ ਮਿਲੇਗਾ ਕਿ ਸਾਨੂੰ ਜਿਹੜੇ ਟਿਊਬਵੈੱਲ ਘੱਟ ਚਲਾਉਣੇ ਪੈਣਗੇ। ਕਹਿੰਦੇ ਵੀ ਜਿਹੜੀਆਂ ਫਸਲਾਂ ਹੈ, ਇਹ ਕਹਿੰਦੇ ਜਿਹੜੀ ਆ ਬਾਰਿਸ਼ ਆ ਫਸਲਾਂ ਲਈ ਬਹੁਤ ਜ਼ਿਆਦਾ ਲਾਹੇਵੰਦ ਹੈ। ਕੀ ਤੁਸੀਂ ਸਮਝਦੇ ਹੋ ਵੀ ਇਹ ਫਸਲਾਂ ਲਈ ਵਾਕਈ ਲਾਹੇਵੰਦ ਹੈ?
ਹਾਂ, ਬਿਲਕੁਲ ਬਿਲਕੁਲ। ਦੇਖੋ, ਜਿੰਨਾ ਸਾਨੂੰ ਸਾਡੇ ਵਾਸਤੇ, ਸਾਡੇ ਸਰੀਰ ਵਾਸਤੇ ਲਾਹੇਵੰਦ ਹੈ, ਉਨਾ ਹੀ ਕਿਤੇ ਨਾ ਕਿਤੇ ਜਾ ਕੇ ਫਸਲ ਨੂੰ ਲਾਹੇਵੰਦ ਹੈ ਜੀ। ਕਿਉਂਕਿ ਫਸਲ ਵੀ ਜਿਹੜੀ ਕਿਤੇ ਨਾ ਕਿਤੇ ਆਪਾਂ ਆਮ ਪਾਣੀ ਲਾਉਂਦੇ ਹਾਂ, ਕੋਈ ਸਬਜ਼ੀ ਹੈ ਜਾਂ ਕੋਈ ਐਸੀ ਫਸਲ ਬੀਜੀ ਹੋਈ ਹੈ ਜਾਂ ਕੋਈ ਕਣਕ ਹੈ ਜਾਂ ਧਾਨ ਹੈ, ਕੁਛ ਵੀ ਲਾਇਆ ਹੋਇਆ, ਜਿਹੜੀ ਕਿਤੇ ਨਾ ਕਿਤੇ ਆਮ ਪਾਣੀ ਲਾਉਣਾ, ਟਿਊਬਵੈੱਲ ਦੇ ਨਾਲ ਪਾਣੀ ਲਾਉਣਾ ਜਾਂ ਆਮ ਨਹਿਰਾਂ ਤੋਂ ਪਾਣੀ ਲਾਉਣਾ, ਉਹਦੀ ਜਿਹੜੀ ਪਾਵਰ ਹੁੰਦੀ ਆ, ਕਿਤੇ ਨਾ ਕਿਤੇ ਜਿਹੜੀ ਸਿੱਧੀ ਬਾਰਿਸ਼ ਦੀ ਪਾਵਰ ਹੁੰਦੀ ਹੈ, ਉਹਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੁੰਦਾ। ਜਿਹੜੀ ਮੌਸਮ ਜਦੋਂ ਫਸਲ ਕਿਤੇ ਨਾ ਕਿਤੇ ਧਰਤੀ ਚੋਂ ਬਾਹਰ ਨਿਕਲ ਆਉਂਦੀ ਆ, ਪੁੰਗਰ ਆਉਂਦੀ ਆ, ਉਹ ਕਿਤੇ ਨਾ ਕਿਤੇ ਆਪਣੀ ਜੜ ਫੜ ਲੈਂਦੀ ਆ, ਉਸ ਤੋਂ ਬਾਅਦ ਜਿਹੜੀ ਬਾਰਿਸ਼ ਹੁੰਦੀ ਹੈ, ਉਹ ਕਿਤੇ ਨਾ ਕਿਤੇ ਉਹ ਉਹਦੇ ਜਿਹੜੇ ਫਸਲ ਦਾ ਜਿਹੜਾ ਪੌਦਾ ਹੁੰਦਾ ਜਾਂ ਜਿਹੜਾ ਉਹਦਾ ਪੇੜ ਛੋਟਾ ਜਿਹਾ ਪੌਦਾ ਹੁੰਦਾ ਜਾਂ ਉਹਦਾ ਬੂਟਾ ਹੁੰਦਾ, ਕਿਤੇ ਨਾ ਕਿਤੇ ਉਹਨੂੰ ਬਹੁਤ ਲਾਹੇਵੰਦ ਹੁੰਦੀ ਹੈ। ਕਿਤੇ ਨਾ ਕਿਤੇ ਜੜ ਦੇ ਵਿੱਚ ਪਾਣੀ ਜਾਂਦਾ, ਫਿਰ ਜਿਹੜੇ ਉਹਦੀ ਗਰੋਥ ਕਰਦਾ, ਕਿਤੇ ਨਾ ਕਿਤੇ ਉਹਦੇ ਵਿੱਚ ਜਿਹੜੀ ਤਾਕਤ ਆਉਂਦੀ ਹੈ, ਪਾਵਰ ਆਉਂਦੀ ਹੈ, ਉਹ ਬਾਰਿਸ਼ ਦੇ ਪਾਣੀ ਨਾਲ ਜ਼ਿਆਦਾ ਆਉਂਦੀ ਹੈ। ਬਿਲਕੁਲ ਸਹੀ ਕਿਹਾ, ਇਹਨਾਂ ਦਿਨਾਂ ਦੇ ਵਿੱਚ ਬਾਰਿਸ਼ ਹੈ ਜਿਹੜੀ ਕਿਤੇ ਨਾ ਕਿਤੇ ਫਸਲਾਂ ਨੂੰ ਵੀ ਬਹੁਤ ਲਾਹੇਵੰਦ ਹੁੰਦੀ ਹੈ ਜੀ।
ਸ਼ਰਮਾ, ਮੇਰੇ ਕੋਲ ਇੱਕ ਮੈਸੇਜ ਆਇਆ WhatsApp ਤੇ ਵੀ ਕੱਲਾ ਕਹਿੰਦੇ ਪੰਜਾਬ ਦੇ ਜ਼ਿਲ੍ਹਿਆਂ ਵਿੱਚ ਹੀ ਨਹੀਂ, ਚੰਡੀਗੜ੍ਹ ਜਿੱਥੇ ਤੁਸੀਂ ਨੇੜੇ ਰਹਿੰਦੇ ਹੋ ਤੇ ਇਸ ਤੋਂ ਇਲਾਵਾ ਹਰਿਆਣੇ ਦੇ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਪੈ ਰਹੀ ਹੈ, ਹੁਣ ਵੀ ਪੈ ਰਹੀ ਹੈ, ਹਲਕੀ ਬੂੰਦਾਬਾਂਦੀ ਹੋ ਰਹੀ ਹੈ ਤੇ ਉੱਥੇ ਮੌਸਮ ਵੱਲੋਂ ਅਲਰਟ ਜਾਰੀ ਕੀਤਾ ਗਿਆ ਕਿ ਬਾਰਿਸ਼ ਕੁਝ ਦਿਨਾਂ ਤੱਕ ਇਦਾਂ ਕੰਟੀਨਿਊ ਪੈ ਵੀ ਸਕਦੀ ਹੈ।
ਦੇਖੋ, ਮੈਂ ਤਾਂ ਸਟਾਰਟਿੰਗ ਦੇ ਵਿੱਚ ਕਿਹਾ ਵੀ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਬਾਰਿਸ਼ ਵਾਲਾ ਮੌਸਮ ਬਣਿਆ ਹੋਇਆ ਔਰ ਕਿਤੇ ਨਾ ਕਿਤੇ ਭਾਰੀ ਬਾਰਿਸ਼ ਪੈ ਵੀ ਰਹੀ ਹੈ। ਕਈ ਆਪਣੇ ਹਿੰਦੁਸਤਾਨ ਦੇ ਕਈ ਸੂਬਿਆਂ ਦੇ ਵਿੱਚ, ਕਈ ਜ਼ਿਲ੍ਹਿਆਂ ਦੇ ਵਿੱਚ ਹਾਈ ਅਲਰਟ ਵੀ ਕਰ ਦਿੱਤਾ ਹੈ। ਇੱਕ ਪਤਾ ਨਹੀਂ ਕਿਹੜੇ ਸੂਬੇ ਦੀ ਮੈਂ ਨਿਊਜ਼ ਦੇਖ ਰਿਹਾ ਸੀਗਾ, ਸੋਸ਼ਲ ਮੀਡੀਆ ਤੇ ਚੱਲ ਰਹੀ ਸੀ, ਉੱਥੇ ਉੱਨੀ ਜ਼ਿਲ੍ਹਿਆਂ ਦੇ ਵਿੱਚ ਕਿਤੇ ਨਾ ਕਿਤੇ ਹਾਈ ਅਲਰਟ ਆ ਵੀ ਭਾਰੀ ਬਾਰਿਸ਼ ਹੋ ਸਕਦੀ ਹੈ। ਉਹੀ ਗੱਲ ਮੈਂ ਸਟਾਰਟਿੰਗ ਦੇ ਵਿੱਚ ਕੀਤੀ ਆ ਵੀ ਇਹ ਜਿਹੜੀ ਬਾਰਿਸ਼ ਹੁੰਦੀ ਹੈ, ਇਹਨੂੰ ਅਸੀਂ ਆਪਾਂ ਨਾਰਮਲ ਲੋਕ ਹਲਕੇ 'ਚ ਲੈ ਲੈਂਦੇ ਹਾਂ, ਪ੍ਰਸ਼ਾਸਨ ਹਲਕੇ 'ਚ ਲੈ ਲੈਂਦਾ ਵੀ ਥੋੜ੍ਹੀ ਬਹੁਤ ਬਾਰਿਸ਼ ਹੈ, ਕੋਈ ਗੱਲ ਨਹੀਂ, ਆਈ ਆਈ ਤੇ ਨਿਕਲ ਜੂਗੀ, ਕੋਈ ਪ੍ਰੋਬਲਮ ਨਹੀਂ ਹੈ।
ਜੀ।
ਇਹ ਕਿਹੜੇ ਬਰਸਾਤਾਂ ਵਾਲੀ ਬਾਰਿਸ਼ ਹੈ ਵੀ ਜਿਹੜੀ ਜ਼ਿਆਦਾ ਕਿਤੇ ਨਾ ਕਿਤੇ ਹੜ੍ਹ ਆ ਜਾਣਗੇ ਜਾਂ ਪਰਿਸਥਿਤੀ ਬਣ ਜੂਗੀ। ਲੇਕਿਨ ਉਹੀ ਜਿਹੜੀ ਅਸੀਂ ਕੱਲ੍ਹ ਗੱਲ ਕਰਦੇ ਸੀਗੇ, ਆਹ ਦਿਨ ਕਿਹੜੇ ਚੱਲਦੇ ਆ ਜੀ?
ਜੀ
ਉਹਦੇ ਦਿਨ ਚੱਲਦੇ ਆ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ, ਸਾਹਿਬਜ਼ਾਦਿਆਂ ਦੇ ਨਾਲ ਜੁੜੇ ਹੋਏ ਦਿਨ ਚੱਲਦੇ ਆ। ਇਸ ਕਰਕੇ ਮੈਂ ਇਸ ਵਿਸ਼ੇ ਨੂੰ ਟੱਚ ਕਰ ਰਿਹਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਸਰਸਾ ਨਦੀ ਦੇ ਵਿੱਚ ਬਾੜ ਆਈ ਸੀ, ਕਿੰਨਾ ਪਾਣੀ ਆਇਆ, ਤਾਂ ਉਹ ਇਹੀ ਦਿਨ ਸੀਗੇ ਜਦੋਂ ਉਹ ਟਾਈਮ ਇੰਨੀ ਬਾਰਿਸ਼ ਹੋ ਸਕਦੀ ਹੈ, ਪਰ ਅੱਜ ਕਿਉਂ ਨਹੀਂ ਹੋ ਸਕਦੀ?
ਜੀ ਜੀ
ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਪ੍ਰਸ਼ਾਸਨ ਨੂੰ ਅਸੀਂ ਹਮੇਸ਼ਾ ਹੀ ਅਪੀਲ ਕਰਦੇ ਹੁੰਦੇ ਆ ਵੀ ਕੋਈ ਵੀ ਜਿਹੜਾ ਸਿਸਟਮ ਦੇ ਵਿੱਚ ਚੱਲਣ ਦੀ ਅਸੀਂ ਗੱਲ ਕਰੀਏ ਤਾਂ ਮੰਨ ਲਓ ਹੁਣ ਬਾਰਿਸ਼ ਦੀ ਸਟਾਰਟਿੰਗ ਹੋ ਗਈ, ਉਸ ਤੋਂ ਪਹਿਲਾਂ ਸਾਨੂੰ ਜਿਹੜੀਆਂ ਤਿਆਰੀਆਂ ਕਰ ਲੈਣੀਆਂ ਚਾਹੀਦੀਆਂ, ਨਾ ਕਿ ਪਾਣੀ ਆਉਣ ਤੋਂ ਬਾਅਦ ਅਸੀਂ ਜੇਸੀਬੀ ਲੱਭਦੇ ਫਿਰੀਏ, ਪਾਣੀ ਆਉਣ ਤੋਂ ਬਾਅਦ ਅਸੀਂ ਰਸਤੇ ਪੱਟਦੇ ਫਿਰੀਏ। ਉਹਨੂੰ ਪਹਿਲਾਂ ਕਿਤੇ ਨਾ ਕਿਤੇ ਹਲਕੇ 'ਚ ਨਹੀਂ ਲੈਣਾ ਚਾਹੀਦਾ। ਜਿਹੜੀ ਇਹ ਦਸੰਬਰ ਦੀ ਬਰਸਾਤ ਹੁੰਦੀ ਹੈ, ਬਾਰਿਸ਼ ਹੁੰਦੀ ਹੈ, ਇਹਨੂੰ ਵੀ ਕਿਤੇ ਨਾ ਕਿਤੇ ਹਲਕੇ 'ਚ ਨਾ ਲੈ ਕੇ ਕਿਤੇ ਨਾ ਕਿਤੇ ਇਹਨੂੰ ਵੀ ਬਰਸਾਤਾਂ ਵਾਂਗ ਸੋਚ ਕੇ ਬੇਸ਼ੱਕ ਥੋੜ੍ਹੀ ਪਵੇ ਲੇਕਿਨ ਤਿਆਰੀ ਕਰ ਲੈਣੀ ਚਾਹੀਦੀ ਹੈ।
ਸ਼ਰਮਾ ਜੀ, ਇੱਕ ਹੋਰ ਚੀਜ਼ ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗਾ, ਸਾਡੇ ਸਰੋਤੇ ਵੀ ਜਾਣਨਾ ਚਾਹਣ ਚਾਹੁੰਦੇ ਹੋਣਗੇ ਕਿ ਦੇਖੋ ਜਿਹੜੀ ਇਹ ਥੋੜੀ ਬਹੁਤੀ ਬਾਰਿਸ਼ ਹੁੰਦੀ ਹੈ ਨਾ, ਹਲਕੀ ਉਹ ਹਲਕੀ ਬਾਰਿਸ਼ ਹੋ ਰਹੀ ਹੈ, ਉਹ ਤਾਂ ਚਲੋ ਮੰਨਦੇ ਵੀ ਫਾਇਦੇਮੰਦ ਹੈ। ਜਿਵੇਂ ਤੁਸੀਂ ਕਹਿ ਰਹੇ ਹੋ ਜ਼ਿਆਦਾ ਬਾਰਿਸ਼ ਪੈ ਰਹੀ ਹੈ ਨਾ, ਉਹ ਤੁਸੀਂ ਸਰਸਾ ਨਦੀ ਦਾ ਬੜਾ ਵਧੀਆ ਕਿ ਉਦਾਹਰਨ ਵੀ ਦਿੱਤਾ। ਮੈਂ ਇੰਨੀ ਨਹੀਂ ਕਹਿੰਦਾ, ਜੇਕਰ ਜ਼ਿਆਦਾ ਬਾਰਿਸ਼ ਪੈਂਦੀ ਹੈ ਤਾਂ ਕਿਤੇ ਨਾ ਕਿਤੇ ਫਿਰ ਇਹ ਲੋਕਾਂ ਦੇ ਲਈ ਨੁਕਸਾਨਦਾਇਕ ਵੀ ਸਾਬਿਤ ਹੋ ਸਕਦੀ ਹੈ।
ਬਿਲਕੁਲ ਹੋ ਸਕਦੀ ਹੈ ਜੀ। ਦੇਖੋ, ਇੱਕ ਸਿਸਟਮ ਦੇ ਵਿੱਚ ਪੈਣੀ ਸਿਸਟਮ, ਮੈਂ ਵਾਰ-ਵਾਰ ਇਸ ਕਰਕੇ ਕਹਿਣਾ ਹੁੰਦਾ ਵੀ ਜਿਹੜੀ ਉਹਦਾ ਪ੍ਰੋਟੋਕੋਲ ਹੁੰਦਾ ਕਿਸੇ ਵੀ ਚੀਜ਼ ਦਾ, ਉਹਦੇ ਦਾਇਰੇ ਦੇ ਵਿੱਚ ਅਗਰ ਉਹ ਚੀਜ਼ ਰਹੂਗੀ ਤਾਂ ਨੁਕਸਾਨ ਨਹੀਂ ਹੁੰਦਾ। ਅਗਰ ਦਾਇਰੇ ਤੋਂ ਬਾਹਰ ਚਲੇ ਜੂਗੀ, ਬਾਰਿਸ਼ ਦਾਇਰੇ ਤੋਂ ਬਾਹਰ ਚਲੇ ਜੂਗੀ, ਜਾਂ ਲੋਕ ਕਿਤੇ ਨਾ ਕਿਤੇ ਬਾਰਿਸ਼ ਦੇ ਵਿੱਚ ਭਿੱਜਦੇ ਆ, ਕਿਤੇ ਨਾ ਕਿਤੇ ਕੋਈ ਆਉਂਦਾ ਜਾਂਦਾ ਰਾਹੀਗਰ ਭਿੱਜਦਾ, ਟੂ ਵੀਲਰ ਤੇ ਜਾਂਦਾ, ਸਾਈਕਲ ਤੇ ਜਾਂਦਾ, ਪੈਦਲ ਤੇ ਜਾਂਦਾ, ਉਹ ਇਹ ਜਿਹੜੀ ਠੰਡ ਦੀ ਬਰਸਾਤ ਹੁੰਦੀ ਹੈ ਜਾਂ ਠੰਡ ਦੀ ਕਿਤੇ ਨਾ ਕਿਤੇ ਬਾਰਿਸ਼ ਹੁੰਦੀ ਹੈ, ਇਹ ਸਾਨੂੰ ਜ਼ਿਆਦਾ ਨੁਕਸਾਨ ਕਰਦੀ ਹੈ। ਕਿਤੇ ਨਾ ਕਿਤੇ ਇਹਦਾ ਵੀ ਸਾਨੂੰ ਜਿਹੜਾ ਬਚਾਓ ਹੈ ਕਰਨਾ ਚਾਹੀਦਾ। ਆਮ ਬਰਸਾਤਾਂ ਦੇ ਵਾਂਗ ਸਾਨੂੰ ਮੀਂਹ 'ਚ ਘੁੰਮਣ ਦੀ ਲੋੜ ਨਹੀਂ, ਬੱਚਿਆਂ ਨੂੰ ਮੀਂਹ 'ਚ ਜਾਣ ਦੀ ਲੋੜ ਨਹੀਂ, ਵੱਧ ਤੋਂ ਵੱਧ ਭਿੱਜਣ ਤੋਂ ਬਚਣ ਦੀ ਜ਼ਰੂਰਤ ਹੈ ਤਾਂ ਜੋ ਸਾਡਾ ਨੁਕਸਾਨ ਨਾ ਹੋ ਸਕੇ। ਕਿਉਂਕਿ ਜਿਹੜੀ ਬਰਸਾਤਾਂ ਵਾਲੀ ਬਾਰਿਸ਼ ਹੁੰਦੀ ਹੈ ਉਹਦੇ ਵਿੱਚ ਭਿੱਜ ਜਾਣਾ ਕਿਤੇ ਨਾ ਕਿਤੇ ਕੋਈ ਹੋਰ ਗੱਲ ਹੁੰਦੀ, ਉਹਦੇ ਵਿੱਚ ਨਹਾ ਵੀ ਕਈ ਬੱਚੇ ਜਾਂ ਬੰਦੇ ਲੈਂਦੇ ਆ, ਉਹ ਕਿਤੇ ਨਾ ਕਿਤੇ ਲਾਹੇਵੰਦ ਹੁੰਦਾ, ਉਹਦੇ ਵਿੱਚ ਤੱਤ ਹੁੰਦੇ ਆ। ਲੇਕਿਨ ਅੱਜ ਦੀ ਜਿਹੜੀ ਹੁਣ ਦੀ ਬਰਸਾਤ ਹੈ, ਕਿਤੇ ਨਾ ਕਿਤੇ ਅਸੀਂ ਇਹਦੇ ਵਿੱਚ ਭਿੱਜੂਗੇ ਜਾਂ ਬੱਚੇ ਭਿੱਜਣਗੇ, ਕਿਤੇ ਨਾ ਕਿਤੇ ਬਿਮਾਰ ਹੋ ਜਾਣਗੇ।
ਸ਼ਰਮਾ ਜੀ, ਕਈ ਦਿਨਾਂ ਤੋਂ ਨਾ ਮੈਂ ਦੇਖਿਆ ਵੀ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਯਾਨੀ ਕਿ ਸਵੇਰ ਸਵੇਰ ਧੁੰਦ ਬੜੀ ਪੈ ਰਹੀ ਹੈ। ਅੱਜ ਤਾਂ ਪੂਰਾ ਹੀ ਧੁੰਦ ਵਾਲਾ ਮਾਹੌਲ ਹੈ। ਖੈਰ ਸਾਡੇ ਉਰੇ ਬਾਰਿਸ਼ ਤਾਂ ਇੰਨੀ ਨਹੀਂ ਪਈ, ਸਵੇਰੇ ਹਲਕੀ ਜਿਹੀ ਬੂੰਦਾਬਾਂਦੀ ਜ਼ਰੂਰ ਦੇਖਣ ਨੂੰ ਮਿਲੀ ਸੀ। ਤੇ ਇਹ ਜਿਹੜੀ ਧੁੰਦ ਹੈ ਹੈ ਨਾ, ਇਹ ਬਹੁਤ ਜ਼ਿਆਦਾ ਨੁਕਸਾਨਦਾਇਕ ਹੈ। ਦੇਖੋ ਧੁੰਦਾਂ ਕਾਰਨ ਐਕਸੀਡੈਂਟ ਹੁੰਦੇ ਆ। ਇਹ ਜਿਹੜੀ ਬਰਸਾਤ ਪੈ ਰਹੀ ਹੈ ਹੁਣ, ਇਹਦੇ ਨਾਲ ਧੁੰਦਾਂ ਘਟਣਗੀਆਂ? ਤੁਹਾਨੂੰ ਲੱਗਦਾ ਵੀ ਧੁੰਦਾਂ ਘਟਦੀਆਂ ਇਸ ਬਰਸਾਤ ਨਾਲ?
ਦੇਖੋ ਸੋਢੀ ਸਾਹਿਬ, ਹਜੇ ਜੇ ਆਪਾਂ ਕਹਿ ਦਈਏ ਬਰਸਾਤ ਠੰਡ ਵਾਲੀ ਧੁੰਦ ਹਾਲੇ ਤੱਕ ਨਹੀਂ ਪਈ ਜੀ।
ਜੀ।
ਜਿਹੜੀ ਧੁੰਦ ਦੇ ਵਿੱਚ ਸਾਨੂੰ ਫੁੱਟ ਦੋ ਫੁੱਟ ਤੋਂ ਅੱਗੇ ਦਿਖਦਾ ਨਹੀਂ, ਜਾਂ ਕਿਤੇ ਨਾ ਕਿਤੇ ਪਾਣੀ ਗਿਰਦਾ, ਕਿਤੇ ਨਾ ਕਿਤੇ ਮੀਂਹ ਦੀ ਤਰ੍ਹਾਂ ਪਾਣੀ ਗਿਰਦਾ, ਉਹ ਧੁੰਦ ਹਜੇ ਨਹੀਂ ਜੀ ਪਈ। ਹਾਂ, ਉਹਨਾਂ ਇਲਾਕਿਆਂ ਦੇ ਵਿੱਚ ਧੁੰਦ ਆ ਜਾਂ ਜਿਹੜੇ ਪਾਣੀਆਂ ਦੇ ਨੇੜੇ ਆ, ਨਹਿਰਾਂ ਦੇ ਨੇੜੇ ਆ, ਨਦੀ ਨਾਲਿਆਂ ਦੇ ਨੇੜੇ ਆ, ਉਹਨਾਂ ਦੇ ਵਿੱਚ ਧੁੰਦ ਥੋੜ੍ਹੀ ਜਿਹੀ ਜ਼ਿਆਦਾ ਹੁੰਦੀ ਹੈ ਜਾਂ ਜ਼ਿਆਦਾ ਜ਼ਿਆਦਾ ਦੇਰ ਤੱਕ ਰਹਿੰਦੀ ਹੈ, ਕਿ ਉਹ ਪਾਣੀ ਦੀ ਭਾਫ ਹੁੰਦੀ ਹੈ, ਪਾਣੀ ਦੇ ਅਕੋਰਡਿੰਗ ਉਹ ਕਿਤੇ ਨਾ ਕਿਤੇ ਧੁੰਦ ਬਣੀ ਰਹਿੰਦੀ ਹੈ। ਹਾਂ, ਧੁੰਦ ਤੋਂ ਜਿਹੜਾ ਬਚਣ ਦਾ ਉਹਦਾ ਵੀ ਅਸੀਂ ਹਮੇਸ਼ਾ ਜ਼ਿਕਰ ਕਰਦੇ ਹੁੰਦੇ ਹਾਂ, ਕਿਉਂਕਿ ਮੈਂ ਕਈ ਗੱਲਾਂ ਮੈਂ ਸਟਾਰਟਿੰਗ ਦੇ ਵਿੱਚ ਕਹਿ ਗਿਆ ਵੀ ਜਦੋਂ ਮੌਸਮ ਕੋਈ ਚੇਂਜ ਹੁੰਦਾ ਜਾਂ ਮੌਸਮ ਦੇ ਅਕੋਰਡਿੰਗ ਅਸੀਂ ਜੂਝਣਾ ਹੁੰਦਾ ਤਾਂ ਕਿਤੇ ਨਾ ਕਿਤੇ ਉਹਦੀ ਤਿਆਰੀ ਹੈ ਜਿਹੜੀ ਸਾਨੂੰ ਕਰਨੀ ਚਾਹੀਦੀ ਹੈ, ਕਿਉਂਕਿ ਧੁੰਦ ਵੀ ਪੈਣੀ ਹੈ ਮੌਸਮ ਦੇ ਹਿਸਾਬ ਨਾਲ। ਜਿਵੇਂ ਮੈਂ ਕਿਹਾ ਸੀਗਾ ਵੀ ਬਰਸਾਤਾਂ ਦੇ ਵਿੱਚ ਬਰਸਾਤਾਂ ਹੁੰਦੀਆਂ, ਗਰਮੀਆਂ ਦੇ ਵਿੱਚ ਗਰਮੀ ਹੁੰਦੀ ਹੈ, ਠੰਡ ਦੇ ਵਿੱਚ ਠੰਡ ਹੁੰਦੀ ਹੈ, ਲੇਕਿਨ ਧੁੰਦ ਦੇ ਵਿੱਚ ਧੁੰਦ ਵੀ ਹੋਣੀ ਹੈ ਜੀ। ਹੁਣ ਜਿਹੜਾ ਅਗਲੇ ਡੇਢ ਮਹੀਨਾ ਹੈ ਜਾਂ ਦੋ ਮਹੀਨੇ ਤੁਸੀਂ ਮੰਨ ਕੇ ਚੱਲੋ ਸੋਢੀ ਸਾਹਿਬ, ਜਨਵਰੀ ਜਾਂ ਫਰਵਰੀ ਦਸੰਬਰ ਦਾ ਲਾਸਟ ਜਿਹੜਾ ਰਹਿ ਜਾਂਦਾ, ਕਿਤੇ ਨਾ ਕਿਤੇ ਧੁੰਦਾਂ ਦਾ ਭਰਿਆ ਵਾ ਜਿਹੜਾ ਇਹ ਮੌਸਮ ਹੁੰਦਾ। ਹਾਂ, ਕੋਈ ਏਦਾਂ ਦਾ ਮੌਸਮ ਹੋ ਜਾਵੇ ਜਾਂ ਮੌਸਮ ਦੀ ਅਲਟਾ ਪਲਟੀ ਹੋ ਜਾਵੇ, ਸ਼ਾਇਦ ਘੱਟ ਹੋ ਜਾਵੇ। ਫਿਲਹਾਲ ਹਜੇ ਜਿਹੜੀ ਧੁੰਦ ਹੋਈ ਹੈ ਹਜੇ ਘੱਟ ਹੋਈ ਹੈ, ਅੱਗੇ ਅੱਗੇ ਜਿਹੜੀ ਧੁੰਦ ਆਉਣੀ ਹੈ ਕਿਤੇ ਨਾ ਕਿਤੇ ਵੱਧ ਆਉਣੀ ਹੈ। ਉਹਦੇ ਵਿੱਚ ਗੱਡੀਆਂ ਚਲਾਉਣ ਦਾ ਜਾਂ ਟ੍ਰੈਫਿਕ ਦੇ ਨਿਯਮਾਂ ਦੀ ਵੀ ਸਾਨੂੰ ਜਾਣਕਾਰੀ ਜਿਹੜੀ ਅਸੀਂ ਹਰ ਸਾਲ ਦਿੰਦੇ ਹਾਂ ਜਾਂ ਸਾਡਾ ਫਰਜ਼ ਬਣਦਾ ਦਿੰਦੇ ਰਹਾਂਗੇ, ਤੇ ਜਿੰਨੀ ਵੀ ਜਾਣਕਾਰੀ ਕਿਸੇ ਨੂੰ ਹੁੰਦੀ ਉਨੀ ਦੇਣੀ ਚਾਹੀਦੀ, ਕਿਉਂਕਿ ਧੁੰਦ ਦੇ ਵਿੱਚ ਵੀ ਜਿਹੜੇ ਹਾਦਸੇ ਹੁੰਦੇ ਆ, ਅਗਰ ਸਾਨੂੰ ਜਾਣਕਾਰੀ ਹੋਊਗੀ ਉਹ ਹਾਦਸਿਆਂ ਦੇ ਵਿੱਚ ਘਾਟਾ ਹੋ ਜਾਂਦਾ, ਕਿਤੇ ਨਾ ਕਿਤੇ ਹਾਦਸੇ ਘੱਟ ਹੁੰਦੇ ਆ ਜੀ।
ਸ਼ਰਮਾ ਜੀ, ਤੁਹਾਡੇ ਹਿਸਾਬ ਨਾਲ ਕੀ ਵੀ ਦੇਖੋ ਜਿਹੜੀ ਅੱਜ ਚਾਰ ਪੰਜ ਜ਼ਿਲ੍ਹਿਆਂ 'ਚ ਹੈ ਨਾ ਬਾਰਿਸ਼ ਪਈ ਹੈ, ਚਾਹੇ ਉਹ ਥੋੜ੍ਹੀ ਪਈ ਹੈ, ਕਿ ਜਿਵੇਂ ਕਿ ਬੀਤੇ ਚੌਵੀ ਘੰਟੇ ਤੋਂ ਠੰਡ ਜ਼ਿਆਦਾ ਵੱਧ ਰਹੀ ਸੀ, ਕੱਲ੍ਹ ਇੱਧਰ ਵੀ ਪਾਰਾ ਥੋੜ੍ਹਾ ਜਿਹਾ ਯਾਨੀ ਕਿ ਠੰਡ ਵਾਲਾ ਬਣਿਆ ਹੋਇਆ ਸੀ ਜ਼ਿਆਦਾ, ਕੀ ਇਹ ਠੰਡ ਘਟੇਗੀ, ਕੁਝ ਰਾਹਤ ਮਹਿਸੂਸ ਮਿਲੇਗੀ ਲੋਕਾਂ ਨੂੰ?
ਨਹੀਂ ਸੋਢੀ ਸਾਹਿਬ, ਆਪਾਂ ਇਹ ਨਹੀਂ ਕਹਿ ਸਕਦੇ ਵੀ ਠੰਡ ਘਟੂਗੀ, ਠੰਡ ਬਲਕਿ ਵਧੂਗੀ, ਲੇਕਿਨ ਉਹ ਜਿਹੜੀ ਠੰਡ ਵਧੂਗੀ ਜਾਂ ਜਿਹੜੀ ਠੰਡ ਠੰਡ ਸਾਡੀ ਬਾਡੀ ਨੇ ਮਹਿਸੂਸ ਕਰਨੀ ਹੈ ਉਹ ਕਿਤੇ ਨਾ ਕਿਤੇ ਸਹਿਣ ਸਹਿਣ ਸ਼ਕਤੀ ਵਾਲੀ ਹੋ ਜਾਂਦੀ ਹੈ, ਜੇ ਅਸੀਂ ਉਹਨੂੰ ਬਰਦਾਸ਼ਤ ਕਰ ਸਕਦੇ ਹਾਂ।
ਜੀ
ਜਿਹੜੀ ਸੁੱਕੀ ਠੰਡ ਹੁੰਦੀ ਉਹ ਸਾਡੀ ਬਾਡੀ ਬਾਡੀ ਬਰਦਾਸ਼ਤ ਨਹੀਂ ਕਰਦੀ, ਕਿਤੇ ਨਾ ਕਿਤੇ ਅਸੀਂ ਬਿਮਾਰ ਹੋ ਜਾਂਦੇ ਹਾਂ। ਲੇਕਿਨ ਉਹ ਠੰਡ ਜਿਹੜੀ ਪੈਣੀ ਹੈ ਬਾਰਿਸ਼ ਹੋਣ ਤੋਂ ਬਾਅਦ ਉਹ ਜ਼ਿਆਦਾ ਜ਼ਰੂਰ ਹੁੰਦੀ ਹੈ, ਲੇਕਿਨ ਸਾਡੀ ਬਾਡੀ ਨੂੰ ਨੁਕਸਾਨ ਨਹੀਂ ਕਰਦੀ, ਕਿਤੇ ਨਾ ਕਿਤੇ ਸਾਡੀ ਸਿਹਤ ਨੂੰ ਨੁਕਸਾਨ ਨਹੀਂ ਕਰਦੀ। ਜਿਹੜੀ ਸੁੱਕੀ ਠੰਡ ਹੁੰਦੀ ਹੈ ਉਹ ਨੁਕਸਾਨ ਕਰਦੀ ਹੈ ਸਾਡਾ, ਜਿਹੜਾ ਕਿਤੇ ਨਾ ਕਿਤੇ ਹਰ ਟਾਈਮ ਜਿਹੜਾ ਜਿਵੇਂ ਬਾਡੀ ਨੂੰ ਲੱਗਦਾ ਵੀ ਸਾਨੂੰ ਬੁਖਾਰ ਹੋਇਆ ਵਾ ਜਾਂ ਸਾਡਾ ਜ਼ੁਕਾਮ ਹੋ ਗਿਆ, ਨਜ਼ਲਾ ਹੋ ਗਿਆ, ਸਿਰ ਫਟ ਲਿਆ ਸਾਡਾ, ਇਹ ਕਿਤੇ ਨਾ ਕਿਤੇ ਸੁੱਕੀ ਠੰਡ 'ਚ ਜ਼ਿਆਦਾ ਖਰਾਬ ਕਰਦਾ। ਬਸ ਠੰਡ ਵਧੂਗੀ ਘਟੂਗੀ ਨਹੀਂ, ਲੇਕਿਨ ਉਹ ਠੰਡ ਦਾ ਨੁਕਸਾਨ ਘੱਟ ਹੋਊਗਾ ਜੀ।
ਨਹੀਂ ਤੇ ਜਿਵੇਂ ਕਿ ਹੁਣ ਦੇਖੋ ਸਾਡੇ ਕੋਲ ਲੋਕਾਂ ਦੇ ਰਿਵਿਊਜ਼ ਵੀ ਆ ਰਹੇ ਨੇ ਵੀ ਜਿੱਥੇ ਬਰਸਾਤ ਪਈ ਹੈ ਚਾਰ ਪੰਜ ਜ਼ਿਲ੍ਹਿਆਂ ਦੇ ਵਿੱਚ ਉਹ ਠੀਕ ਹੈ, ਕਹਿੰਦੇ ਵੀ ਬਿਮਾਰੀਆਂ ਘਟਣਗੀਆਂ ਤੇ ਬਿਮਾਰੀਆਂ ਦੇ ਨਾਲ ਨਾਲ ਕਹਿੰਦੇ ਕਿਸਾਨਾਂ ਨੂੰ ਵੀ ਫਾਇਦਾ ਹੋ ਰਿਹਾ। ਤੇ ਜਿਵੇਂ ਕਿ ਤੁਹਾਨੂੰ ਦੱਸਿਆ ਕਿਸਾਨਾਂ ਮੇਰੀ ਗੱਲ ਹੋਈ ਸੀਗੀ ਕਿ ਵੀ ਕਿਸਾਨ ਕਹਿੰਦੇ ਬਹੁਤ ਵਧੀਆ ਹੋ ਰਿਹਾ, ਸਾਨੂੰ ਟਿਊਬਵੈੱਲ ਘੱਟ ਚਲਾਉਣੇ ਪੈਣਗੇ। ਤਾਂ ਹਰੇਕ ਚੀਜ਼ ਦਾ ਦੇਖੋ ਹਰੇਕ ਮੌਸਮ ਦਾ ਇੱਕ ਟਾਈਮ ਹੁੰਦਾ, ਚਾਹੇ ਉਹ ਗਰਮੀਆਂ ਚਾਹੇ ਉਹ ਸਰਦੀਆਂ। ਤੇ ਤੁਹਾਨੂੰ ਲੱਗਦਾ ਵੀ ਤੁਸੀਂ ਸਾਡੇ ਇਸ ਪ੍ਰੋਗਰਾਮ ਦੇ ਮਾਧਿਅਮ ਰਾਹੀਂ ਕੀ ਕਹਿਣਾ ਚਾਹੋਗੇ ਵੀ ਦਰਸ਼ਕ ਜਿਹੜੇ ਆਪਣੇ ਸਰੋਤੇ ਨਾਲ ਜੁੜਦੇ ਨੇ ਉਹ ਇਸ ਠੰਡ ਤੋਂ ਕਿਸ ਤਰ੍ਹਾਂ ਬਚਣ, ਕੀ ਕਰਨ? ਦੇਖੋ ਹੁਣ ਮੌਸਮ ਦਾ ਠੰਡ ਦਾ ਰਹਿਣਾ, ਸਰੋਤੇ ਕੀ ਕਰਨ?
ਹਾਂ ਬਿਲਕੁਲ ਬਿਲਕੁਲ, ਦੇਖੋ ਸਾਡਾ ਜਿੰਨਾ ਕੁ ਫਰਜ਼ ਹੁੰਦਾ ਜਾਂ ਜਿੰਨਾ ਕੁ ਸਾਡੇ ਦਿਮਾਗ ਦੇ ਵਿੱਚ ਹੁੰਦਾ ਉਹਨਾਂ ਕੁ ਅਸੀਂ ਚੈਨਲ ਤੇ ਰੱਖ ਦਿੰਦੇ ਹਾਂ, ਕਿਉਂਕਿ ਸਾਨੂੰ ਕੋਈ ਕਮਾਈ ਕਰਨ ਦਾ ਜਾਂ ਚੈਨਲ ਨੂੰ ਕੋਈ ਕਮਾਈ ਕਰਨ ਦਾ ਮਸਲਾ ਨਹੀਂ ਜੀ ਹੁੰਦਾ। ਸਾਡਾ ਮਸਲਾ ਹੁੰਦਾ, ਸਾਡਾ ਹਮੇਸ਼ਾ ਹੀ ਇਹੀ ਮਕਸਦ ਹੁੰਦਾ ਵੀ ਲੋਕਾਂ ਨੂੰ ਸਹੀ ਜਾਣਕਾਰੀ ਦਿੱਤੀ ਜਾਵੇ, ਲੋਕਾਂ ਤੱਕ ਸਹੀ ਗੱਲ ਪਹੁੰਚਾਈ ਜਾਵੇ। ਦੇਖੋ, ਠੰਡ ਤੋਂ ਬਚਣ ਦਾ ਤਾਂ ਆਮ ਦੇਖੋ ਸੋਢੀ ਸਾਹਿਬ, ਬੱਚਿਆਂ ਦਾ ਹੁੰਦਾ ਜ਼ਿਆਦਾਤਰ, ਬੱਚਿਆਂ ਨੂੰ ਜਿਹੜਾ ਕਿਤੇ ਨਾ ਕਿਤੇ ਹਮੇਸ਼ਾ ਹੀ, ਚਾਹੇ ਬੱਚਾ ਚਾਹੇ ਸਿਆਣਾ ਚਾਹੇ ਬਜ਼ੁਰਗ ਆ, ਕੋਈ ਵੀ, ਅਸੀਂ ਸਿਰ ਪੈਰ ਢਕੇਂਗੇ, ਸਿਰ ਪੈਰ ਨੰਗਾ ਨਹੀਂ ਰੱਖੂਗੇ, ਅਸੀਂ ਬਿਮਾਰ ਘੱਟ ਹੋਵਾਂਗੇ। ਜ਼ਿਆਦਾਤਰ ਬੱਚਾ ਜਾਂ ਬੰਦਾ ਇਨਸਾਨ ਕਿੱਥੋਂ ਬਿਮਾਰ ਹੁੰਦਾ? ਸਿਰ ਤੋਂ ਬਿਮਾਰ ਹੁੰਦਾ। ਸਿਰ ਨੰਗਾ ਰਹਿ ਗਿਆ, ਹਵਾ ਲੱਗ ਗਈ, ਬਿਮਾਰ ਹੋ ਗਿਆ। ਪੈਰ ਨੰਗੇ ਰਹਿ ਗਏ, ਇੱਕਦਮ ਅਸੀਂ ਬਾਹਰ ਚਲੇ ਗਏ ਜਾਂ ਠੰਡ ਚੋਂ ਕਿਤੇ ਨਾ ਕਿਤੇ ਇੱਕਦਮ ਗਰਮ ਜਗ੍ਹਾ ਤੇ ਆ ਗਏ, ਜਾਂ ਠੰਡਾ ਪਾਣੀ ਗਰਮ ਪਾਣੀ ਪੀਣਾ ਕਿਤੇ ਨਾ ਕਿਤੇ ਉਸ ਚੀਜ਼ ਦੇ ਨਾਲ, ਜਾਂ ਹੀਟਰ ਚੋਂ ਇੱਕਦਮ ਠੰਡ ਦੇ ਵਿੱਚ ਚੱਲ ਜਾਣਾ, ਧੁੰਦ ਦੇ ਵਿੱਚ ਚੱਲਣ, ਧੁੰਦ 'ਚ ਇੱਕਦਮ ਹੀਟਰ 'ਚ ਆ ਜਾਣਾ। ਜਿਹੜੇ ਲੋਕ ਗੱਡੀਆਂ ਚਲਾਉਂਦੇ ਆ ਜਾਂ ਆਫਿਸਾਂ ਦੇ ਵਿੱਚ ਰਹਿੰਦੇ ਆ ਜਾਂ ਘਰਾਂ ਚੋਂ ਇਹ ਹੀਟਰਾਂ ਚੋਂ ਜਾਂਦੇ ਆ, ਕਿਤੇ ਨਾ ਕਿਤੇ ਇੱਕਦਮ ਠੰਡ ਦੇ ਵਿੱਚ ਚੱਲ ਜਾਣਾ, ਇਹਨਾਂ ਚੀਜ਼ਾਂ ਦਾ ਜਿਹੜਾ ਕਿਤੇ ਨਾ ਕਿਤੇ ਸਾਨੂੰ ਧਿਆਨ ਰੱਖਣਾ ਚਾਹੀਦਾ। ਜਦੋਂ ਅਸੀਂ ਕੋਈ ਵੀ ਟੈਂਪਰੇਚਰ ਨੂੰ ਤਬਦੀਲ ਕਰਕੇ ਦੂਜੇ ਟੈਂਪਰੇਚਰ 'ਚ ਜਾਣਾ, ਮੰਨ ਲਓ ਅਸੀਂ ਘਰ ਤੋਂ ਜਾਣਾ, ਅਸੀਂ ਆਪਣੇ ਹੀਟਰ ਚੋਂ ਨਿਕਲੇ ਆ, ਬਾਹਰ ਮੌਸਮ ਠੰਡਾ, ਬਾਹਰ ਧੁੰਦ ਪੈ ਰਹੀ ਆ, ਉਹਦੇ ਬਾਅਦ ਅਸੀਂ ਗੱਡੀ ਦੇ ਵਿੱਚ ਫੇਰ ਹੀਟਰ ਲਾ ਲਿਆ, ਉਸ ਤੋਂ ਬਾਅਦ ਆਫਿਸ ਦੇ ਵਿੱਚ ਕੁਝ ਟਾਈਮ ਨਿਕਲ ਕੇ ਫੇਰ ਠੰਡ 'ਚ ਚਲੇ ਗਏ, ਫੇਰ ਹੀਟਰ 'ਚ ਚਲੇ ਗਏ। ਉਹ ਜਿਹੜਾ ਸਾਡਾ ਬਾਡੀ ਟੈਂਪਰੇਚਰ ਹੈ, ਕਿਤੇ ਨਾ ਕਿਤੇ ਜਿਹੜੇ ਟੈਂਪਰੇਚਰ ਅਸੀਂ ਤਬਦੀਲ ਕਰਨਾ, ਸਾਨੂੰ ਉੱਦਾਂ ਦਾ ਆਪਣੇ ਆਪ ਨੂੰ ਢਾਲਣ ਦੀ ਜ਼ਰੂਰਤ ਹੈ, ਨਾ ਕਿ ਸਾਨੂੰ ਹਮੇਸ਼ਾ ਹੀ ਇਹ ਸੋਚਣਾ ਚਾਹੀਦਾ ਵੀ ਅਸੀਂ ਹੀਟਰਾਂ ਦੇ ਵਿੱਚ ਰਹਿਣਾ ਜਾਂ ਹਮੇਸ਼ਾ ਹੀ ਠੰਡ ਦੇ ਵਿੱਚ ਰਹਿਣਾ।
ਜੀ
ਕਿਤੇ ਨਾ ਕਿਤੇ ਬਚਣ ਦੇ ਜਿਹੜੇ ਰਸਤੇ ਹੁੰਦੇ, ਇਹੀ ਬਚਣ ਦੇ ਲੋਕ ਜਿਹੜੇ ਆਮ ਲੋਕ ਕਿਤੇ ਨਾ ਕਿਤੇ ਵਰਤੋਂ ਕਰਦੇ ਆ। ਲੇਕਿਨ ਮੈਂ ਫਿਰ ਦੁਬਾਰੇ ਕਹੂੰਗਾ, ਜਦੋਂ ਅਸੀਂ ਟੈਂਪਰੇਚਰ ਤੇ ਦੂਜੇ ਟੈਂਪਰੇਚਰ ਜਾਣਾ, ਠੰਡੇ ਚੋਂ ਗਰਮ 'ਚ ਜਾਣਾ ਜਾਂ ਗਰਮ ਚੋਂ ਠੰਡੇ 'ਚ ਜਾਣਾ, ਕਿਤੇ ਨਾ ਕਿਤੇ ਧਿਆਨ ਦੀ ਜ਼ਰੂਰਤ ਹੈ।
ਜੀ।
ਉਸ ਟਾਈਮ ਜਿਹੜਾ ਬੱਚਾ ਜਾਂ ਜਿਹੜਾ ਇਨਸਾਨ ਧਿਆਨ ਦੇ ਲੂਗਾ, ਬਿਮਾਰ ਘੱਟ ਹੋਊਗਾ।
ਸੋ ਸ਼ਰਮਾ ਜੀ, ਮੈਂ ਪੂਰੀ ਯਾਨੀ ਕਿ ਆਸ ਕਰਦਾ ਕਿ ਜਿਹੜੇ ਤੁਸੀਂ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਨੇ, ਜੋ ਗੱਲਾਂ ਵਧੀਆ ਦੱਸੀਆਂ ਨੇ ਠੰਡ ਤੋਂ ਕਿਵੇਂ ਬਚਣਾ ਹੈ, ਸਾਡੇ ਦਰਸ਼ਕ ਜ਼ਰੂਰ ਸੁਣਦੇ ਹੋਣਗੇ ਕਿ ਤੁਹਾਡੇ ਸਾਡੇ ਦਰਸ਼ਕ ਤੁਹਾਨੂੰ ਬਹੁਤ ਪਸੰਦ ਵੀ ਕਰਦੇ ਨੇ। ਤੁਸੀਂ ਆਪਣੀ ਬੜੀ ਵਧੀਆ ਰਾਏ ਦਿੱਤੀ ਅੱਜ ਦੇ ਪ੍ਰੋਗਰਾਮ ਤੇ। ਸੋ ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ,
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਚੈਨਲ ਦਾ ਤੇ ਪਿਆਰੇ ਸਾਡੇ ਰੱਬ ਵਰਗੇ ਸਰੋਤਿਆਂ ਦਾ, ਦਰਸ਼ਕਾਂ ਦਾ, ਗੁਰੂ ਦੀ ਪਿਆਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਧੰਨਵਾਦ। ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀਗੇ ਸੰਜੀਵ ਸ਼ਰਮਾ ਜੀ। ਜਿਹੜਾ ਸਾਡਾ ਅੱਜ ਦਾ ਮੁੱਦਾ ਹੈ ਉਹ ਹੈ ਵੀ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਅੱਜ ਸਵੇਰੇ ਹੀ ਬਾਰਿਸ਼ ਪਈ। ਇੰਨੀ ਜ਼ਿਆਦਾ ਨਹੀਂ ਵੀ ਥੋੜੀ ਹਲਕੀ ਫੁਲਕੀ ਬਾਰਿਸ਼ ਪਈ ਹੈ, ਪਰ ਇਹਦੇ ਨਾਲ ਇਹ ਹੈ ਕਿ ਜਿਹੜੀ ਵਧੀਆ, ਜਿਵੇਂ ਕਿ ਸਾਡੇ ਪੱਤਰਕਾਰ ਦੱਸ ਰਹੇ ਸੀ ਵੀ ਜਿਹੜੀ ਠੰਡੀ ਉਹ ਹੈ ਸੁੱਕੀ ਠੰਡ, ਉਹ ਹੁਣ ਘਟੇਗੀ। ਉਹਦੇ ਨਾਲ ਹੁੰਦੀਆਂ ਨੇ ਬਿਮਾਰੀਆਂ, ਉਹ ਬਿਮਾਰੀਆਂ ਹੁਣ ਘਟਣਗੀਆਂ। ਜਿਵੇਂ ਕਿ ਘਰਾਂ ਵਿੱਚ ਅਕਸਰ ਹੀ ਬੱਚਿਆਂ ਨੂੰ ਖਾਂਸੀ, ਜ਼ੁਕਾਮ, ਨਜ਼ਲਾ, ਇਹ ਬੁਖਾਰ ਵਗੈਰਾ ਹੋ ਜਾਂਦਾ ਹੈ, ਇਹ ਹੋਣ ਦੇ ਘੱਟ ਚਾਂਸਿਸ ਹੋਣਗੇ ਤੇ ਇਹਦੇ ਨਾਲ ਠੰਡ 'ਚ ਫਰਕ ਪਏਗਾ। ਤੇ ਸਭ ਤੋਂ ਵੱਡੀ ਖੁਸ਼ਖਬਰੀ ਇਹ ਵੀ ਕਿਸਾਨਾਂ ਲਈ ਵੀ ਆਈ ਹੈ ਕਿ ਕਿਸਾਨਾਂ ਦੀ ਜਿਹੜੀ ਫਸਲ ਹੈ ਉਹਨਾਂ ਨੂੰ ਵੀ ਇਸ ਮੀਂਹ ਨਾਲ ਕਾਫੀ ਫਰਕ ਰਾਹਤ ਮਿਲੀ ਹੈ, ਕਾਫੀ ਫਰਕ ਪਿਆ। ਹਾਲਾਂਕਿ ਇਹ ਵੀ ਪਤਾ ਲੱਗਿਆ ਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਤੋਂ ਇਲਾਵਾ ਹਰਿਆਣਾ ਦੇ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਇਹ ਹਲਕੀ ਫੁਲਕੀ ਬਰਸਾਤ ਦੇਖੀ ਗਈ ਹੈ। ਸੋ ਦੋਸਤੋ, ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਆਪਣੇ ਬੱਚਿਆਂ ਨੂੰ ਤੇ ਤੁਸੀਂ ਆਪਣੇ ਆਪ ਨੂੰ ਇਸ ਜਿਹੜੀ ਠੰਡ ਹੈ, ਇਸ ਠੰਡ ਤੋਂ ਬਚਾਓ ਰੱਖੋ। ਜਿਵੇਂ ਕਿ ਸਾਡੇ ਪੱਤਰਕਾਰ ਨੇ ਕਿਹਾ ਕਿ ਇੱਕਦਮ ਹੀਟਰ ਤੋਂ ਯਾਨੀ ਕਿ ਗਰਮ ਤੋਂ ਠੰਡ ਤੇ ਠੰਡ ਤੋਂ ਗਰਮ ਵਿੱਚ ਨਹੀਂ ਜਾਣਾ, ਆਪਣੇ ਵੱਧ ਤੋਂ ਵੱਧ ਬਚਣ ਦੇ ਤਰੀਕੇ ਅਪਣਾਓ, ਕੱਪੜੇ ਪਾਓ ਗਰਮ, ਕਿਉਂਕਿ ਤੁਸੀਂ ਕਿਤੇ ਬਿਮਾਰ ਨਾ ਹੋ ਜਾਇਓ।
ਸੋ ਦੋਸਤੋ, ਤੁਹਾਨੂੰ ਸਾਡਾ ਪ੍ਰੋਗਰਾਮ ਕਿਸ ਤਰ੍ਹਾਂ ਲੱਗਿਆ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।